ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਸਬਜ਼ੀ, ਜਿਹੜੀ ਕਿ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਮਿੰਟਾਂ ਸਕਿੰਟਾਂ ਵਿੱਚ ਬਣ ਜਾਂਦੀ ਹੈ। ਇਹ ਅਸੀਂ ਬਣਾਈ ਹੈ ਸਵੀਟ ਕੌਰਨ ਭੁਰਜੀ। ਭੁਰਜੀਆਂ ਤਾਂ ਤੁਸੀਂ ਬਹੁਤ ਹੀ ਖਾਧੀਆਂ ਹੋਣੀਆਂ, ਕਦੇ ਇਹ ਨਹੀਂ ਸੁਣਿਆ ਕਿ ਸਵੀਟ ਕੌਰਨ ਭੁਰਜੀ ਵੀ ਬਣ ਜਾਂਦੀ ਹੈ। ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਇੰਨੇ ਚਟਕਾਰੇਦਾਰ ਬਣਦੀ ਹੈ ਨਾ ਇਹ। ਮੇਰੀ ਗਰੰਟੀ ਹੈ, ਜੇ ਤੁਸੀਂ ਇੱਕ ਵਾਰ ਬਣਾ ਲਈ ਤਾਂ ਤੁਸੀਂ ਸਵੀਟ ਕੌਰਨ ਭੁਰਜੀ ਬਣਾਓਗੇ। ਚਾਟ ਤੁਸੀਂ ਬਹੁਤ ਖਾਧੀ ਹੋਣੀ ਹੈ, ਪੀਜ਼ੇ ਤੇ ਪੈਂਦੀ ਹੈ, ਕਿੰਨੀਆਂ ਚੀਜ਼ਾਂ ਤੇ ਸਵੀਟ ਕੌਰਨ ਪੈਂਦਾ। ਇਹ ਨਹੀਂ ਸੁਣਿਆ ਹੋਣਾ ਕਿ ਸਵੀਟ ਕੌਰਨ ਦੀ ਸਬਜ਼ੀ ਵੀ ਬਣ ਜਾਂਦੀ ਹੈ। ਬਣ ਜਾਂਦੀ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਮੇਰੇ ਚੈਨਲ ਵਿੱਚ ਇਹੀ ਸਮਾਨ ਹੁੰਦਾ ਹੈ ਜਿਹੜੇ ਆਪਾਂ ਅਲੱਗ-ਅਲੱਗ ਤਰੀਕਿਆਂ ਨਾਲ ਬਣਾਉਂਦੇ ਆ ਤੇ ਉਹਨਾਂ ਨੂੰ ਫਲੇਵਰ ਕਿਸ ਤਰ੍ਹਾਂ ਦੇਣਾ ਹੈ। ਅੱਜ ਇਸੇ ਤਰ੍ਹਾਂ ਆਪਾਂ ਸਵੀਟ ਕੌਰਨ ਭੁਰਜੀ ਬਣਾ ਕੇ ਤਿਆਰ ਕੀਤੀ ਹੈ। ਜੇ ਇਹ ਭੁਰਜੀ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤੇ ਮੇਰੇ ਚੈਨਲ HK Punjabi kitchen ਨੂੰ ਸਬਸਕ੍ਰਾਈਬ ਕਰਨਾ ਹੈ। ਇਹ ਭੁਰਜੀ ਅਸੀਂ ਕਿਸ ਤਰ੍ਹਾਂ ਬਣਾਈ ਆ, ਆਓ ਬਣਾ ਕੇ ਤਿਆਰ ਕਰਦੇ ਆ ਗਰਮਾ ਗਰਮ ਸਵੀਟ ਕੌਰਨ ਭੁਰਜੀ। ਇਸ ਭੁਰਜੀ ਨੂੰ ਤੁਸੀਂ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਹੋ, ਕਿੰਨੀ ਜ਼ਿਆਦਾ ਸਵਾਦ ਬਣਦੀ ਹੈ। ਜੇ ਟਰੈਵਲ ਕਰਨ ਦੇ ਸ਼ੌਕੀਨ ਹੈ, ਤੁਸੀਂ ਕੋਲ ਵੀ ਲੈ ਕੇ ਜਾ ਸਕਦੇ ਹੋ। ਸੋਆਬੀਨ ਭੁਰਜੀ ਬਣਾਉਣ ਦੇ ਲਈ ਸੋਆਬੀਨ ਦਾ ਚੂਰਾ ਲੈਣਾ ਹੈ। ਜੇ ਚੂਰਾ ਨਹੀਂ ਹੈ ਤਾਂ ਤੁਸੀਂ ਵੜੀਆਂ ਲੈ ਲੈਣੀਆਂ ਹੈ, ਤਾਂ ਉਹਨਾਂ ਨੂੰ ਬਾਅਦ ਵਿੱਚ ਗ੍ਰਾਈਂਡਰ 'ਚ ਪੀਸ ਲੈਣਾ ਹੈ। ਅਸੀਂ ਲਿਆ ਇਹ ਚੂਰਾ, ਹੁਣ ਇਹਦੇ ਵਿੱਚ ਪਾ ਦਿੰਦੇ ਆ ਪਾਣੀ। ਤੁਸੀਂ ਗਰਮ ਪਾਣੀ ਵੀ ਪਾ ਸਕਦੇ ਹੋ ਤੇ ਨਾਰਮਲ ਪਾਣੀ ਵੀ ਪਾ ਸਕਦੇ ਹੋ। ਪਾਣੀ ਪਾ ਕੇ ਤੁਸੀਂ ਇਹਨੂੰ 5 ਤੋਂ 6 ਮਿੰਟ ਰੱਖ ਦੇਣਾ ਕਿ ਬਹੁਤ ਜਲਦੀ ਇਹ ਸੌਫਟ ਹੋ ਜਾਂਦੀ ਹੈ, ਬਹੁਤਾ ਟਾਈਮ ਨਹੀਂ ਲੱਗਦਾ। ਜੇ ਗਰਮ ਪਾਣੀ ਪਾਣਾ ਹੈ ਤਾਂ 1 ਜਾਂ 2 ਮਿੰਟ ਵਿੱਚ ਇਹ ਸੌਫਟ ਹੋ ਜਾਂਦੀ ਹੈ। ਇਸ ਲਈ ਤੁਸੀਂ ਠੰਡਾ ਜਾਂ ਗਰਮ ਕੋਈ ਵੀ ਪਾਣੀ ਪਾ ਸਕਦੇ ਹੋ। ਤੜਕੇ ਦੇ ਲਈ ਅਸੀਂ ਸ਼ਿਮਲਾ ਮਿਰਚ, ਪਿਆਜ਼, ਟਮਾਟਰ, ਲਸਣ ਤੇ ਹਰੀ ਮਿਰਚ। ਪਿਆਜ਼ਾਂ ਨੂੰ ਵੀ ਇਸ ਤਰ੍ਹਾਂ ਲੰਬਾ ਲੰਬਾ ਕੱਟ ਲੈਣਾ ਤੇ ਸ਼ਿਮਲਾ ਮਿਰਚ ਵੀ ਲੰਬੀ ਕੱਟ ਲੈਣੀ ਹੈ। ਇੱਕ ਪਿਆਜ਼ ਲਵਾਂਗੇ ਅਸੀਂ ਹੋਰ ਤੇ ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਵਾਂਗੇ। ਸੋਇਆਬੀਨ ਵੀ ਸੌਫਟ ਹੋ ਗਈ। ਇਸ ਤਰ੍ਹਾਂ ਕੋਈ ਵੀ ਤੁਸੀਂ ਛੰਨੀ ਲੈ ਕੇ ਉਹਦੇ ਵਿੱਚ ਪਾ ਲੈਣਾ ਕਿ ਸਾਰਾ ਐਕਸਟਰਾ ਪਾਣੀ ਨਿਕਲ ਜਾਊਗਾ। ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ, ਤਕਰੀਬਨ 4 ਕੁ ਮਿੰਟ ਹੋਏ, 4 ਕੁ ਮਿੰਟ ਵਿੱਚ ਇਹ ਬਿਲਕੁਲ ਐਨ ਇਹ ਸੌਫਟ ਹੋ ਗਈ ਹੈ।
ਜਦ ਤੱਕ ਇਹ ਜੋ ਪਾਣੀ ਨਿਕਲਦਾ ਹੈ, ਅਸੀਂ ਲਾ ਲੈਂਦੇ ਆ ਤੜਕਾ। ਤੜਕੇ ਦੇ ਲਈ ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਦਿੰਦੇ ਆ ਸਰੋਂ ਦਾ ਤੇਲ, ਸੌਰੀ, ਰਿਫਾਈਨਡ ਤੇਲ। ਤੇਲ ਪਾਣਾ ਹੈ ਤੁਸੀਂ 3 ਤੋਂ 4 ਕੁ ਚਮਚੇ ਹੀ ਤੇਲ ਦੇ ਪਾਣੇ ਆ, ਜ਼ਿਆਦਾ ਤੇਲ ਨਹੀਂ ਪਾਣਾ। ਤੇਲ ਗਰਮ ਹੋ ਗਿਆ। ਪਹਿਲਾਂ ਹੁਣ ਅਸੀਂ ਪਾ ਦਿੰਦੇ ਆ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਨੂੰ ਤੁਸੀਂ 1 ਤੋਂ 2 ਮਿੰਟ ਪਹਿਲਾਂ ਇਹਨੂੰ ਝੱਸ ਲੈਣਾ ਹੈ। ਇਹਨੂੰ ਫੁੱਲ ਵੀ ਨਾ ਪਕਾਉਣਾ, ਬਸ ਹਲਕਾ ਜਿਹਾ ਇਹਦਾ ਕੱਚਾਪਨ ਖਤਮ ਕਰ ਲੈਣਾ। ਤੇ ਆਪਾਂ ਇਹ ਰੱਖਣੀ ਹੈ ਥੋੜ੍ਹੀ ਜਿਹੀ ਖੜਵੀਂ, ਜਿਸ ਤਰ੍ਹਾਂ ਨਿਊਡਲਾਂ ਵਿੱਚ ਹੁੰਦੀ ਹੈ ਕਿ ਸ਼ਿਮਲਾ ਮਿਰਚ ਪੱਕੀ ਨਹੀਂ ਹੁੰਦੀ, ਬਸ ਹਲਕੀ ਜਿਹੀ ਹੀ ਪੱਕੀ ਹੁੰਦੀ, ਉਹਦਾ ਕੱਚਾਪਨ ਖਤਮ ਹੁੰਦਾ। ਇਸ ਤਰ੍ਹਾਂ ਤੁਸੀਂ ਸ਼ਿਮਲਾ ਮਿਰਚ ਨੂੰ ਉਨੀ ਕੁ ਹੀ ਪਕਾ ਲੈਣਾ। 1 ਮਿੰਟ ਤੋਂ ਬਾਅਦ ਤੁਸੀਂ ਇਹਦੇ 'ਚ ਪਾ ਦੇਣੇ ਆ ਲੰਬੇ ਸਾਈਜ਼ ਦੇ ਕੱਟੇ ਹੋਏ ਪਿਆਜ਼। ਹੁਣ ਅਸੀਂ ਇਹਨੂੰ 1 ਦਾ 2 ਮਿੰਟ ਇਹਨੂੰ ਹੋਰ ਪਕਾ ਲੈਣਾ ਹੈ। ਇਸ ਤਰ੍ਹਾਂ ਸਿੰਪਲ ਜਿਹੀ ਭੁਰਜੀ ਬਣਨ ਵਾਲੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ, ਇੱਕ ਅਲੱਗ ਤਰੀਕੇ ਦੇ ਨਾਲ। ਸ਼ਿਮਲਾ ਮਿਰਚ, ਪਿਆਜ਼ ਭੁੱਜ ਗਿਆ। ਹੁਣ ਇੱਕ ਇਹਦੇ ਵਿੱਚ ਪਾ ਦਿੰਦੇ ਆ ਹੋਰ ਚੀਜ਼, ਉਹ ਪਾਵਾਂਗੇ ਅਸੀਂ ਇਹ ਮੱਕੀ ਦੇ ਦਾਣੇ। ਬਹੁਤੇ ਨਹੀਂ ਪਾਣੇ, 3 ਕੁ ਚਮਚੇ ਅਸੀਂ ਇਹ ਪਾ ਲੈਂਦੇ ਆ। ਬਸ ਇਹਨੂੰ ਵੀ ਹਲਕਾ ਜਿਹਾ ਭੁੰਨ ਲੈਣਾ। ਇਹਦੇ ਨਾਲ ਦੇਖਿਓ ਫਲੇਵਰ ਕਿੰਨਾ ਵਧੀਆ ਆਉਂਦਾ ਹੈ। ਇੱਕ ਅਲੱਗ ਤਰ੍ਹਾਂ ਦੀ ਭੁਰਜੀ ਬਣ ਕੇ ਸਾਡੀ ਤਿਆਰ ਹੋ ਜਾਂਦੀ ਹੈ। ਤਰ੍ਹਾਂ ਮੱਕੀ ਦਾ ਫੁੱਲ, ਜਿਸ ਤਰ੍ਹਾਂ ਹੁਣ ਸੀਜ਼ਨ ਹੈ ਨਾ, ਛੱਲੀ ਦਾ ਸੀਜ਼ਨ ਹੈਗਾ, ਤੁਸੀਂ ਬਾਜ਼ਾਰ ਤੋਂ ਛੱਲੀ ਲਿਓ ਤੇ ਉਹਨੂੰ ਪਾਣੀ ਵਿੱਚ ਉਬਾਲ ਲਓ। ਇਸ ਤਰ੍ਹਾਂ ਬਣ ਜਾਂਦੇ ਸਾਡੇ ਕੌਰਨ। ਬਸ ਹੁਣ ਭੁੱਜ ਕੇ ਤਿਆਰ ਹੈ। ਇਹਨੂੰ ਸਾਰੇ ਨੂੰ ਨਿਕਾਲ ਦਿੰਦੇ ਆ ਬਰਤਨ ਚੋਂ ਬਾਹਰ। ਇਸੀ ਪੈਨ ਵਿੱਚ ਦੁਬਾਰਾ ਫੇਰ ਰਿਫਾਈਨਡ ਤੇਲ ਪਾ ਲੈਂਦੇ ਆ। ਹੁਣ ਇਹ 'ਚ ਪਾ ਦਿੰਦੇ ਆ ਸਾਬਤਾ ਧਨੀਆ।
ਜਿਸ ਤਰ੍ਹਾਂ ਮੈਂ ਹਰੇਕ ਵੀਡੀਓ ਵਿੱਚ ਤੁਹਾਨੂੰ ਦੱਸਦੀ ਆ, ਆਪਾਂ ਬਹੁਤੇ ਮਸਾਲਿਆਂ ਦੇ ਨਾਲ ਸਬਜ਼ੀ ਨਹੀਂ ਬਣਾਉਣੀ, ਸਿਰਫ ਉਹੀ ਤਿੰਨ ਚਾਰ ਮਸਾਲੇ ਲੈਣੇ ਆ। ਜਿਸ ਤਰ੍ਹਾਂ ਪਾਊਡਰ ਮਸਾਲੇ ਜਿਹੜੇ ਹੁੰਦੇ ਆ, ਹਲਦੀ, ਨਮਕ, ਮਿਰਚ ਹੋ ਗਿਆ, ਗਰਮ ਮਸਾਲਾ, ਇਹ ਤਿੰਨ ਚਾਰ ਮਸਾਲਿਆਂ ਦੇ ਨਾਲ ਸਬਜ਼ੀ ਬਣ ਜਾਂਦੀ ਹੈ। ਸਿਰਫ ਇਹਦਾ ਇੱਕ ਤਰੀਕਾ ਚੇਂਜ ਕਰਨ ਦੇ ਨਾਲ, ਤੜਕਾ ਥੋੜ੍ਹਾ ਜਿਹਾ ਅਲੱਗ ਤਰ੍ਹਾਂ ਲਾ ਦਿਓ ਤੇ ਉਹੀ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਹੁਣ ਜੇ ਅਸੀਂ ਬਹੁਤ ਜ਼ਿਆਦਾ ਮਸਾਲੇ ਪਾਈਏ ਤੇ ਇੱਕ ਸਪਾਈਸੀ ਜਿਹੀ ਹੋ ਜਾਂਦੀ ਹੈ ਤੇ ਖਾਣ ਨੂੰ ਮਨ ਵੀ ਨਹੀਂ ਕਰਦਾ। ਇੱਕ ਦੋ ਵਾਰ ਖਾ ਲਓ, ਤੀਜੀ ਵਾਰ ਤਾਂ ਬਿਲਕੁਲ ਰੂਹ ਨਹੀਂ ਕਰਦੀ ਇੰਨੀ ਜ਼ਿਆਦਾ ਸਪਾਈਸੀ ਖਾਣ ਨੂੰ। ਇਸ ਲਈ ਅਸੀਂ ਬਹੁਤ ਹੀ ਘੱਟ ਮਸਾਲੇ ਯੂਜ਼ ਕਰਦੇ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ। ਬਸ ਜੀਰਾ ਵੀ ਸਾਡਾ ਭੁੱਜ ਗਿਆ ਹੈ। ਤੇ ਹੁਣ ਇਹ 'ਚ ਪਾ ਦਿੰਦੇ ਅਸੀਂ ਲਸਣ। ਲਸਣ ਨੂੰ ਪਹਿਲਾਂ ਭੁੰਨਾਂਗੇ ਕੁਝ ਸੈਕਿੰਡ, ਕੁਝ ਸੈਕਿੰਡ ਭੁੰਨ ਕੇ ਉਹਦੇ ਵਿੱਚ ਬਾਅਦ ਵਿੱਚ ਪਾਵਾਂਗੇ ਅਸੀਂ ਹੋਰ ਸਮਾਨ। ਇਸ ਤਰ੍ਹਾਂ ਲਸਣ ਪਹਿਲਾਂ ਭੁੱਜਣ ਨਾਲ ਖੁਸ਼ਬੂ ਬਹੁਤ ਹੀ ਵਧੀਆ ਆਉਂਦੀ ਹੈ ਸਬਜ਼ੀ 'ਚੋਂ। ਇੱਕ ਤੁਸੀਂ ਵੀ ਇਹ ਟ੍ਰਿਕ ਜ਼ਰੂਰ ਟਰਾਈ ਕਰਕੇ ਦੇਖਿਓ। ਬਸ ਜ਼ਿਆਦਾ ਇਹ ਕਾਲਾ ਨਹੀਂ ਕਰਨਾ ਕਿ ਬਹੁਤ ਜ਼ਿਆਦਾ ਕਾਲਾ ਹੋ ਜਾਵੇ, ਬਸ ਹਲਕਾ ਜਿਹਾ ਇਹਨੂੰ ਭੁੰਨਣਾ ਹੈ। ਉਸ ਤੋਂ ਬਾਅਦ ਪਾ ਦਿੰਦੇ ਵਿੱਚ ਅਸੀਂ ਹਰੀ ਮਿਰਚ, ਪਿਆਜ਼, ਹੁਣ ਇਹਨੂੰ ਤੁਸੀਂ 4 ਤੋਂ 5 ਕੁ ਮਿੰਟ ਤੜਕੇ ਨੂੰ ਭੁੰਨ ਲੈਣਾ ਹੈ। ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ, ਬਸ 4 ਤੋਂ 5 ਮਿੰਟ ਇਹ ਭੁੰਨਣਾ ਹੈ। ਤੜਕਾ ਸਾਡਾ ਭੁੱਜ ਗਿਆ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਜ਼ਿਆਦਾ ਗੋਲਡਨ ਬਰਾਊਨ ਨਹੀਂ ਕਰਨਾ, ਬਸ ਹਲਕਾ ਜਿਹਾ ਤੁਸੀਂ ਭੁੰਨ ਲੈਣਾ ਇਹਨੂੰ 4 ਤੋਂ 5 ਕੁ ਮਿੰਟ। ਹੁਣ ਇਹਦੇ ਵਿੱਚ ਪਾ ਦਿੰਦੇ ਅਸੀਂ ਪਾਊਡਰ ਮਸਾਲੇ। ਗੈਸ ਲੋ ਕਰ ਲੈਣਾ, ਫੁੱਲ ਆਂਚ ਤੇ ਨਹੀਂ ਮਸਾਲੇ ਪਾਣੇ ਆ। ਜੋ ਕੋਈ ਵੀ ਪਾਊਡਰ ਮਸਾਲੇ ਪਾਉਂਦੇ ਆ, ਫੁੱਲ ਆਂਚ ਤੇ ਬਿਲਕੁਲ ਨਹੀਂ ਪਾਣਾ। ਜਾਂ ਤਾਂ ਇਹਨਾਂ ਨੂੰ ਇੱਕ ਕੌਲੀ ਵਿੱਚ ਪਾ ਕੇ ਉਹਦਾ ਪਾਣੀ ਪਾ ਕੇ ਫਿਰ ਪੇਸਟ ਬਣਾ ਲਓ ਸਾਰੇ ਮਸਾਲਿਆਂ ਦਾ, ਜਾਂ ਤੁਸੀਂ ਗੈਸ ਲੋ ਕਰਕੇ ਸਾਰੇ ਪਾਊਡਰ ਮਸਾਲੇ ਪਾ ਲੈਣੇ ਆ। ਹੁਣ ਪਾ ਦਿੰਦੇ ਇਹਦੇ ਵਿੱਚ ਨਮਕ ਟੇਸਟ ਦੇ ਮੁਤਾਬਕ, ਗਰਮ ਮਸਾਲਾ। ਆਪਾਂ ਪਾਵਾਂਗੇ ਸਿਰਫ ਤਿੰਨ ਮਸਾਲਿਆਂ ਦੇ ਨਾਲ ਹੀ ਸਬਜ਼ੀ ਬਹੁਤ ਹੀ ਚਟਪਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ।
ਹੁਣ ਕਰ ਦਿੰਦੇ ਇਹਨੂੰ ਮਿਕਸ। ਜੇ ਅਸੀਂ ਫੁੱਲ ਆਂਚ ਤੇ ਪਾਵਾਂਗੇ ਨਾ ਪਾਊਡਰ ਮਸਾਲੇ, ਤਾਂ ਮਸਾਲੇ ਫੁੱਟ ਜਾਂਦੇ ਆ ਤੇ ਉਹਨਾਂ ਦਾ ਕਲਰ ਚੇਂਜ ਹੋ ਜਾਂਦਾ ਹੈ, ਥੋੜ੍ਹੀ ਜਿਹੀ ਕੜਤਣ ਵੀ ਆਉਂਦੀ ਹੈ ਸਬਜ਼ੀ ਤੋਂ ਤੇ ਥੋੜ੍ਹਾ ਜਿਹਾ ਕਾਲਾਪਨ ਜਿਹਾ ਆਉਣ ਲੱਗ ਪੈਂਦਾ ਸਬਜ਼ੀ 'ਚ। ਇਸ ਲਈ ਤੁਸੀਂ ਗੈਸ ਬਿਲਕੁਲ ਲੋ ਕਰਕੇ ਹੀ ਪਾਣੀ ਹੈ। ਹੁਣ ਇਹਦੇ 'ਚ ਪਾ ਦਿੰਦੇ ਆ ਚੂਰਾ। ਜਿੰਨਾ ਹੋ ਸਕੇ ਤਾਂ ਇਹਦਾ ਪਾਣੀ ਨਿਚੋੜ ਲੈਣਾ ਤੁਸੀਂ। ਜਿਹੜਾ ਬਾਕੀ ਐਕਸਟਰਾ ਪਾਣੀ ਹੁੰਦਾ, ਮਾੜਾ ਮੋਟਾ ਬਚ ਜਾਂਦਾ ਹੈ, ਬਿਲਕੁਲ ਐਨ ਚੰਗੀ ਤਰ੍ਹਾਂ ਤਾਂ ਪਾਣੀ ਚਲੋ ਨਹੀਂ ਨਿਚੜਦਾ ਹੈ, ਉਹ ਤੁਸੀਂ ਇਹਨੂੰ ਸੇਕ ਲਵਾ ਲੈਣਾ। 1 ਤੋਂ 2 ਮਿੰਟ ਸੇਕ ਲਵਾ ਕੇ ਤਾਂ ਬਿਲਕੁਲ ਐਨ ਪਾਣੀ ਸੌਫ ਹੋ ਜਾਂਦਾ ਹੈ। ਹੁਣ ਇਹਦੇ 'ਚ ਪਾ ਦਿੰਦੇ ਆ ਪਹਿਲਾ ਤੜਕਾ ਜਿਹੜਾ ਆਪਾਂ ਫਰਾਈ ਕਰਕੇ ਰੱਖਿਆ ਹੈ, ਉਹ ਪਾ ਦੇਣਾ। ਹੁਣ ਕਰਦੇ ਆ ਮਿਕਸ। ਦੇਖ, ਇੱਕ ਤਾਂ ਮਿੰਟੋ ਸਕਿੰਟ ਹੀ ਬਣ ਜਾਂਦੀ ਹੈ ਸਬਜ਼ੀ, ਬਣ ਜਾਂਦੀ ਹੈ ਤਾਂ ਬਣਦੀ ਵੀ ਬਹੁਤ ਹੀ ਜ਼ਿਆਦਾ ਸਵਾਦ ਹੈ। ਘਰ ਵਿੱਚ ਕੋਈ ਮਹਿਮਾਨ ਆ ਜਾਵੇ, ਦੂਜੀ ਸਬਜ਼ੀ ਪਤਾ ਨਾ ਲੱਗਾ ਕਿਆ ਬਣਾਉਣੀ, ਇਸ ਤਰ੍ਹਾਂ ਤੁਸੀਂ ਮਿੰਟਾਂ ਸਕਿੰਟਾਂ ਵਿੱਚ ਸਬਜ਼ੀ ਬਣਾ ਸਕਦੇ ਹੋ। 1 ਕੁ ਮਿੰਟ ਆਪਾਂ ਪਹਿਲਾਂ ਇਹਨੂੰ ਪਕਾ ਲਵਾਂਗੇ, ਉਸ ਤੋਂ ਬਾਅਦ ਪਾਵਾਂਗੇ ਅਸੀਂ ਟਮਾਟਰ। 1 ਮਿੰਟ ਹੋ ਗਿਆ, ਇਹਦੇ 'ਚ ਪਾ ਦਿੰਦੇ ਆ ਅਸੀਂ ਟਮਾਟਰ। ਟਮਾਟਰ ਬਹੁਤੇ ਜ਼ਿਆਦਾ ਨਹੀਂ ਅਸੀਂ ਰੱਖਣੇ, ਸੌਫਟ ਕਰਨੇ, ਇਸ ਲਈ ਮੈਂ ਲਾਸਟ ਵਿੱਚ ਇਹ ਪਾਏ ਆ ਕਿ ਆਪਾਂ ਖੜਵੇਂ ਜਿਹੇ ਹੀ ਰੱਖਣੇ ਆ। ਹੁਣ ਟਮਾਟਰ ਪਾ ਕੇ ਤੁਸੀਂ ਇਹਨੂੰ ਫੁੱਲ ਆਂਚ ਤੇ ਵੀ ਪਕਾ ਸਕਦੇ ਹੋ, ਗੈਸ ਲੋ ਕਰਕੇ ਪਕਾ ਲੈਣੇ ਆ। ਹੁਣ ਦੇਖਣ ਨੂੰ ਵੀ ਕਿੰਨੀ ਜ਼ਿਆਦਾ ਸੋਹਣੀ ਲੱਗਦੀ ਹੈ ਨਾ ਭੁਰਜੀ, ਦੇਖ ਦੇਖ ਕੇ ਮੂੰਹ ਵਿੱਚ ਪਾਣੀ ਆ ਜਾਂਦਾ ਕਿ ਇੰਨੀ ਜਲਦੀ ਇੱਕ ਤਾਂ ਬਣ ਜਾਂਦੀ ਹੈ ਤੇ ਖਾਣ ਨੂੰ ਉੱਪਰ ਤੋਂ ਬਹੁਤ ਹੀ ਜ਼ਿਆਦਾ ਸਵਾਦ ਹੈ। ਤੁਸੀਂ ਵੀ ਇੱਕ ਵਾਰ ਇਹਨੂੰ ਜ਼ਰੂਰ ਟਰਾਈ ਕਰਿਓ। ਹੁਣ ਕਰ ਦਿੰਦੇ ਇਹਨੂੰ ਮਿਕਸ।
ਇਹ ਸਾਰਾ ਤੜਕਾ ਆਪਾਂ, ਸਾਡਾ ਸਾਰਾ ਤੜਕਾ ਤਾਂ ਅਸੀਂ ਪਹਿਲਾਂ ਹੀ ਭੁੰਨਿਆ ਹੋਇਆ ਸੀਗਾ, ਜਿਵੇਂ ਸ਼ਿਮਲਾ ਮਿਰਚ ਹੈ, ਪਿਆਜ਼। ਉਸ ਤੋਂ ਬਾਅਦ ਤੁਸੀਂ 2 ਤੋਂ 3 ਕੁ ਮਿੰਟ ਹੀ ਇਹਨੂੰ ਹੋਰ ਪਕਾਉਣਾ ਹੈ ਕਿ ਮਸਾਲਾ ਐਨ ਰਚ ਜਾਵੇ ਸਾਰੀਆਂ ਸਬਜ਼ੀਆਂ ਵਿੱਚ। ਲੂਣ ਮਿਰਚ ਵੀ ਚੈੱਕ ਕਰ ਲੈਂਦੇ ਆ। ਲੂਣ ਮਿਰਚ ਬਿਲਕੁਲ ਐਨ ਸਹੀ ਹੈ ਤੇ ਬਹੁਤ ਹੀ ਜ਼ਿਆਦਾ ਸਵਾਦ ਹੈ, ਐਨ ਚਟਪਟੀ ਜਿਹੀ ਬਣੀ ਹੈ। ਨਾ ਹੀ ਬਹੁਤੇ ਜ਼ਿਆਦਾ ਮਸਾਲੇ ਤੇਜ਼ ਹੈ, ਨਾ ਹੀ ਜ਼ਿਆਦਾ ਸਪਾਈਸੀ ਜਿਹੀ ਹੈ, ਬਿਲਕੁਲ ਨੋਰਮਲ ਜਿਹੀ ਹੈ। ਬਸ ਅਸੀਂ ਇਹਨੂੰ 1 ਮਿੰਟ ਹੋਰ ਸੇਕ ਲਵਾਵਾਂਗੇ, ਉਸ ਤੋਂ ਬਾਅਦ ਕਰ ਦੇਵਾਂਗੇ ਗੈਸ ਬੰਦ। ਬਣ ਕੇ ਤਿਆਰ ਹੈ ਸਾਡੀ ਸਵੀਟ ਕੌਰਨ ਭੁਰਜੀ। ਹੁਣ ਤੁਸੀਂ ਕਹੋਗੇ ਕਿ ਸਵੀਟ ਕੌਰਨ ਤਾਂ ਸਾਡੇ ਕੋਲ ਹੈ ਨਹੀਂ। ਇਹਦੇ ਲਈ ਤੁਸੀਂ ਬਹੁਤਾ ਕੁਛ ਨਹੀਂ ਕਰਨਾ ਹੈ। ਸਵੀਟ ਕੌਰਨ ਬਣਾਉਣੇ ਬਹੁਤ ਹੀ ਆਸਾਨ ਹੈ। ਜਦ ਆਪਾਂ ਬਾਹਰੋਂ ਲਿਆਂਦੇ ਆ ਤਾਂ ਕਿੰਨੇ ਜ਼ਿਆਦਾ ਮਹਿੰਗੇ ਮਿਲਦੇ। ਇੱਕ ਛੋਟਾ ਜਿਹਾ ਪੈਕਟ ਕਾਫੀ ਮਹਿੰਗਾ ਹੁੰਦਾ, ਮੰਨ ਲਓ 100-150 ਦਾ ਪੈਕਟ ਹੁੰਦਾ। ਇੰਨੇ ਪੈਸੇ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਆ। ਕਿਲੋ ਛੱਲੀਆਂ ਲਓ ਤੁਸੀਂ, 20 ਜਾਂ 25 ਰੁਪਏ ਕਿਲੋ ਛੱਲੀ ਹੁੰਦੀ ਹੋਣੀ ਹੈ, ਜ਼ਿਆਦਾ ਤਾਂ ਇਸ ਤੋਂ ਨਹੀਂ ਹੈਗੀ ਹੈ। ਬਸ ਕਿਲੋ ਛੱਲੀਆਂ ਲੈ ਲਓ ਤੁਸੀਂ, ਜਾਂ ਇੱਕ ਜਾਂ ਦੋ ਛੱਲੀਆਂ ਲੈ ਲਓ। ਉਹਨਾਂ ਨੂੰ ਤੁਸੀਂ ਪਾਣੀ ਵਿੱਚ ਉਬਾਲ ਲੈਣਾ ਤੇ ਥੋੜ੍ਹਾ ਜਿਹਾ ਨਮਕ ਪਾ ਲੈਣਾ। ਚੰਗੀ ਤਰ੍ਹਾਂ ਜਦ ਉਬਲ ਜਾਂਦੀਆਂ ਹੈਗੀਆਂ, ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਹੈ, ਅੱਧਾ ਘੰਟਾ ਵੀ ਇਹਨੂੰ ਲੱਗ ਜਾਂਦਾ ਹੈ ਕਿ ਇਹ ਹੌਲੀ ਹੌਲੀ ਇਹ ਉਬਲ ਕੇ ਸੌਫਟ ਹੁੰਦੀਆਂ ਇਹ। ਇਸ ਤਰ੍ਹਾਂ ਤੁਸੀਂ ਘਰ ਵਿੱਚ ਸਵੀਟ ਕੌਰਨ ਬਣਾ, ਮੈਂ ਸਵੀਟ ਕੌਰਨ ਹਮੇਸ਼ਾ ਘਰ ਵਿੱਚ ਬਣਾ ਕੇ ਰੱਖ ਦਿੰਦੀ ਹਾਂ। ਕਿਲੋ ਛੱਲੀਆਂ ਲਈਆਂ ਤੀਆਂ ਤੇ ਉਹਨਾਂ ਨੂੰ ਉਬਾਲ ਕੇ ਇਸ ਤਰ੍ਹਾਂ ਫਰਿੱਜ ਵਿੱਚ ਰੱਖ ਦਿੱਤਾ ਇੱਕ ਡੱਬਾ। ਇਹਨੂੰ ਤੁਸੀਂ 5 ਤੋਂ 6 ਮਹੀਨੇ ਰੱਖ ਸਕਦੇ ਹੋ, ਬਿਲਕੁਲ ਖਰਾਬ ਨਹੀਂ ਹੁੰਦੇ ਇਹ। ਪਰ ਜਦ ਇਹ ਵਰਤਣੇ ਆ, ਉਸ ਤੋਂ ਪਹਿਲਾਂ ਤੁਸੀਂ ਇਹਨੂੰ ਫਰਿੱਜ ਤੋਂ ਕੱਢ ਕੇ ਗਰਮ ਪਾਣੀ ਵਿੱਚ 4 ਤੋਂ 5 ਕੁ ਮਿੰਟ ਉਬਾਲ ਲੈਣਾ ਤੇ ਐਨ ਉਸੇ ਤਰ੍ਹਾਂ ਬਣ ਜਾਂਦੇ ਆ। ਹੁਣ ਇਹਦੀ ਤੁਸੀਂ ਚਾਟ ਬਣਾਓ। ਤੇ ਕਿ ਮੈਂ ਪਹਿਲਾਂ ਨਿਕਾਲ ਲਏ ਸੀ ਤੇ ਬਿਲਕੁਲ ਐਨ ਗਰਮ ਪਾਣੀ ਵਿੱਚ ਉਬਾਲ ਲਏ ਤੇ ਉਹ ਬਿਲਕੁਲ ਸੌਫਟ ਹੋ ਗਏ। ਹੁਣ ਤੁਸੀਂ ਇਹਦੀ ਚਾਟ ਬਣਾ ਲਓ, ਕਿਸੇ ਚੀਜ਼ ਵਿੱਚ ਇਸਤੇਮਾਲ ਕਰ ਸਕਦੇ ਹੋ। ਇਸ ਤਰ੍ਹਾਂ ਬਣ ਜਾਂਦੇ ਆ ਸਾਡੇ ਘਰ ਵਿੱਚ ਸਵੀਟ ਕੌਰਨ, ਬਿਲਕੁਲ ਥੋੜ੍ਹੇ ਜਿਹੇ ਪੈਸਿਆਂ ਦੇ। ਇਹ ਸਬਜ਼ੀ ਇੰਨੀ ਜ਼ਿਆਦਾ ਸਵਾਦ ਬਣੀ ਹੈ, ਬਣਾਉਣ ਤੋਂ ਬਾਅਦ ਮੈਂ ਇਹਦੇ ਨਾਲ ਇੱਕ ਫੁਲਕਾ ਵੀ ਖਾ ਲਿਆ ਹੈ। ਇੰਨੀ ਜ਼ਿਆਦਾ ਟੇਸਟੀ ਬਣੀ ਹੈ, ਮੇਰੇ ਤੇ ਰਹਿ ਨਹੀਂ ਹੋਇਆ ਕਿ ਪਹਿਲਾਂ ਰੋਟੀ ਖਾ ਕੇ ਹੀ ਫਿਰ ਮੈਂ ਵੀਡੀਓ ਦੁਬਾਰਾ ਸਟਾਰਟ ਕਰਦੀ ਹੈ। ਇੱਕ ਤਾਂ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, ਉੱਪਰ ਤੋਂ ਜ਼ਿਆਦਾ ਹੀ ਸਵਾਦ ਬਣਦੀ ਹੈ, ਜਿਹਦੀ ਉਮੀਦ ਨਹੀਂ ਹੈ, ਇੰਨੀ ਜ਼ਿਆਦਾ ਇਹ ਸਵਾਦ ਬਣਦੀ ਹੈ। ਜੇ ਤੁਸੀਂ ਵੀ ਨਵੀਆਂ ਨਵੀਆਂ ਸਬਜ਼ੀਆਂ ਖਾਣ ਦੇ ਸ਼ੌਕੀਨ ਹੈ, ਬਣਾਉਣ ਦੇ ਸ਼ੌਕੀਨ ਆ, ਤਾਂ ਮੇਰੇ ਚੈਨਲ HK Punjabi kitchen ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਹੈ, ਜਿਹਦੇ ਵਿੱਚ ਅਸੀਂ ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਸਬਜ਼ੀ ਬਣਾਉਣੀ ਦਿਖਾਉਂਦੇ ਆ। ਜਾਂ ਕੋਈ ਵੀ ਡਿਸ਼ ਹੈਗੀ ਹੈ, ਬਸ ਤਿੰਨ ਚਾਰ ਮਸਾਲੇ ਲੈਣੇ ਆ, ਉਹਦੇ ਨਾਲ ਹੀ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣ ਜਾਂਦੀ ਹੈ।
ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।